ਇਹ ਜਿਹੜੀ ਸਰਕਾਰ ਆਈ ਹੈ, ਪਹਿਲੀ ਗੱਲ ਤਾਂ ਇਹ ਸਾਡੇ ਲੋਕਾਂ ਦੀ ਨਹੀਂ ਹੈ। ਇਹ ਬਾਹਰ ਦੇ ਲੋਕ, ਖਾਸ ਤੌਰ ਤੇ ਦਿੱਲੀ ਤੋਂ ਕੇਜਰੀਵਾਲ, ਸਿਸੋਦੀਆ ਵਰਗੇ ਇੱਥੇ ਆ ਕੇ ਸਰਕਾਰ ਚਲਾ ਰਹੇ ਤੇ ਉਹ ਆਪ ਖੁੱਲ੍ਹ ਕੇ ਕਹਿੰਦੇ ਕਿ ਸਾਮ ਦਾਮ ਦੰਡ ਭੇਦ ਨਾਲ ਸਰਕਾਰ ਚਲਾਣੀ ਹੈ ਤੇ ਹਰ ਕੰਮ ਚਾਹੇ ਬਾਈ ਹੁੱਕ ਔਰ ਬਾਈ ਕਰੁੱਕ ਕਰਾਉਣਾ ਹੈ, ਧੱਕੇ ਨਾਲ ਹੋਵੇ, ਪਿਆਰ ਨਾਲ ਹੋਵੇ, ਪੈਸੇ ਨਾਲ ਹੋਵੇ, ਲਾਲਚ ਨਾਲ ਹੋਵੇ, ਕਹਿੰਦੇ ਅਸੀਂ ਕਰਨਾ ਹੀ ਕਰਨਾ ਹੈ। ਸੋ ਇਹ ਜਿਹੜਾ ਧੱਕੇ ਦਾ ਕਾਰੋਬਾਰ ਹੈ, ਇਹ ਪੰਜਾਬ ਦੇ ਵਿੱਚ ਬਹੁਤੀ ਦੇਰ ਇਹਨਾਂ ਤੋਂ ਚੱਲਣਾ ਨਹੀਂ। ਅੱਜ ਵੀ ਜੰਗਲ ਰਾਜ ਵਾਂਗੂ ਕੋਈ ਸਾਡੇ ਅਫਸਰ ਉਹਨਾਂ ਦੇ ਨਾਲ ਮਿਲ ਕੇ, ਜਿਸ ਤਰ੍ਹਾਂ ਪਟਿਆਲੇ ਦੇ ਵਿੱਚ ਜਿੱਧਰ ਦੇ ਵੀ ਦੇਖੋ ਖਬਰਾਂ ਇਹੀ ਆ ਰਹੀਆਂ, ਇੱਥੇ ਵੀ ਸਾਡੇ ਪੁਲਿਸ ਲੋਕਾਂ ਨੂੰ ਡਰਾ ਧਮਕਾ ਰਹੀ ਹੈ। ਇਹ ਜਿਹੜਾ ਤਰੀਕਾ ਇਹਨਾਂ ਨੇ ਫੜਿਆ, ਇਸ ਤਰ੍ਹਾਂ ਕਦੇ ਪੰਜਾਬ 'ਚ ਹੋਇਆ ਨਹੀਂ, ਲੇਕਿਨ ਇਹ ਨਵੀਂ ਪਿਰਤ ਪਾ ਰਹੇ ਹੈ। ਮੈਂ ਅਫਸਰਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਬਾਜ਼ ਆ ਜਾਓ ਭਾਈ, ਤੁਸੀਂ ਸਰਕਾਰੀ ਨੌਕਰ ਹੋ, ਸਹੁੰ ਖਾ ਕੇ ਸਰਕਾਰ ਦੀ ਤੁਸੀਂ ਨੌਕਰੀ ਜੁਆਇਨ ਕਰਦੇ ਹੋ ਤੇ ਤੁਸੀਂ ਕਰ ਰਹੇ ਹੋ ਪੁੱਠੇ ਕੰਮ, ਜਿਹੜੇ ਕਿ ਠੀਕ ਨਹੀਂ ਹੈ। ਲੇਕਿਨ ਰੁਝਾਨ ਲੋਕਾਂ ਦਾ ਇੱਕ ਤਰਫਾ ਹੈ, ਕਾਂਗਰਸ ਵੱਲ ਲੋਕ ਦੇਖ ਰਹੇ ਹੈ, ਕਾਂਗਰਸ ਨੂੰ ਲਿਆਉਣਾ ਚਾਹੁੰਦੇ ਹੈ। ਆਹ ਜਿਹੜਾ ਡੰਡੇ ਦਾ ਰਾਜ ਹੈ, ਬਹੁਤੀ ਦੇਰ ਚੱਲਣਾ ਨਹੀਂ।